ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਆਂ birhday ਤੇ। ਕੁਦਰਤ, ਕੁਦਰਤ ਕਿੱਥੇ ਗਿਆ?
ਆੜੇ ਪਿੱਛੇ।
ਉਹ ਪਿੱਛੇ ਆ। ਆ ਮੰਮੀ, ਮਨ ਤੇ ਅਸੀਂ ਚੱਲੇ ਆਂ ਮੇਰੇ ਨਾਨਕੇ। ਮੇਰੇ ਨਾਨਕੇ ਆ birthday celebration ਤੇ ਆਪਾਂ ਚੱਲਦੇ ਆਂ ਤੇ ਨਾਲ ਨਾਲ ਤੁਹਾਨੂੰ ਆਪਾਂ ਰਸਤਾ ਵੀ ਦਿਖਾਵਾਂਗੇ। ਬਹੁਤ ਵਧੀਆ ਵਾ ਵਿਊ, ਕਿਉਂਕਿ ਨਹਿਰ ਦੇ ਕੰਢੇ ਕੰਢੇ ਦਾ ਸਾਰਾ ਰਸਤਾ। ਤੇ ਫਿਰ ਆਪਾਂ birhday ਤੇ ਪਹੁੰਚ ਕੇ ਤੁਹਾਨੂੰ ਪੂਰੀ ਅਪਡੇਟ ਦਵਾਂਗੇ। ਸੋ ਉਦੋਂ ਲਈ ਬਣੇ ਰਹੋ। ਵਾਹਿਗੁਰੂ, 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 ਵਾਹਿਗੁਰੂ।
ਤੋ ਹੈਲੋ ਗਾਇਸ, ਆਪਾਂ ਪਹੁੰਚ ਗਏ ਹਾਂ ਜਗਾਉਂ ਸਾਹਿਬ। ਇਹ ਜੰਗਲ ਪੂਰੇ ਇੱਧਰ ਚਾਰੋਂ ਪਾਸੇ, ਇਹ ਦੇਖੋ।
ਤਾਂ ਇੱਧਰ ਵੀ ਜੰਗਲ ਆ ਕੁਦਰਤ, ਸਾਰੇ ਪਾਸੇ ਜੰਗਲ ਆ।
ਕੋ ਟਰੱਕ ਦੇਖੋ, ਝਟਕੇ ਪੈਂਦੇ ਕਿ ਨਹੀਂ। ਇਹ ਦੇਖੋ ਪਾਪਾ ਡਰਾਈਵ ਕਰਤੇ।
ਝਟਕੇ ਬਹੁਤ ਪੈਂਦੇ ਆ ਕੁਦਰਤ ਯਾਰ।
ਹੋਰ ਕੀ।
ਚੱਲ ਕੁਦਰਤ, ਸ਼ੁਕਰ ਆ ਪਹੁੰਚ ਗਏ ਯਾਰ।
ਹੋਰ ਕੀ।
ਬੰਦ ਕਰ ਦੇ। ਕੁਦਰਤ birhday ਤੇ ਆਇਆ, ਕੁਦਰਤ ਕੋਲੋਂ ਕੈਂਡੀ ਚੱਕ ਨਹੀਂ ਹੁੰਦੀ, ਐਡੀ ਵੱਡੀ ਕੈਂਡੀ।
ਬੈਟ ਬਾਲ।
ਆ ਮੇਰੀ ਜੱਜੋ, ਉਹ ਮੰਮਾ, ਦਾਦੀ ਮੰਮਾ। ਕੌਣ ਆ ਗਿਆ ਵੀ ਰਿਸੀਵ ਕਰਨ ਕਹਿੰਦੇ। ਚਲੋ।
ਆ ਲੋ ਜੀ, ਹੋ ਗਿਆ birhday ਬੁਆਏ ਤਿਆਰ।
ਓਏ ਆ ਜਾ, birhday ਬॉय ਕਿੱਧਰ ਹੈ ਇਹਨੂੰ? ਉਹ ਤਾਂ ਗੱਬੇ ਆਊਗਾ ਭਰਾ, birhday ਬॉय ਆ। ਉਹਨੂੰ ਸਾਈਡ ਤੇ ਕਰੀ ਜਾਂਦੇ ਹੋ।
ਮੈਮ, ਸੈਂਟਰ ਲੈ ਲਓ ਥੋੜਾ ਜਿਹਾ। ਪਹਿਲਾਂ ਇਸ ਸਾਈਡ ਦੇਖੋ, ਸਾਹਮਣੇ ਦੇਖੋ ਸਾਰੇ।
ਐ ਇਦਾਂ ਵੀਡੀਓ।
ਭਾਜੀ, ਇਸ ਸਾਈਡ ਦੇਖਿਓ। ਹਾਂਜੀ ਵੀਰੇ, ਵੇਟ ਕਰਿਓ। ਸਾਹਮਣੇ ਦੇਖਿਓ ਸਰ। ਬੇਟਾ, ਸਾਹਮਣੇ ਧਿਆਨ ਦਿਓ। ਠੀਕ ਹੈ ਜੀ।
ਕਿੰਨਾ ਕੁ ਖਵਾਈਏਗਾ ਵਿਚਾਰੇ ਨੂੰ, ਇਹ ਤਾਂ ਕਰਿਆ ਪਿਆ ਖਵਾ ਖਵਾ।
ਗਾਇਸ, ਆਪਾਂ ਤੁਰ ਪਏ ਹਾਂ। ਹੁਣ ਆਪਾਂ ਜੀ ਸਿੱਧਾ ਜਾਣਾ ਘਰੇ।
ਘਰੇ।
ਪਾਰਟੀ ਹੋ ਗਈ।
birthday ਹੋ ਗਿਆ ਫਿਨਿਸ਼। ਪਾਰਟੀ ਬਹੁਤ ਇੰਜੋਏ ਕੀਤੀ ਨਾ ਕੁਦਰਤ, ਨਜ਼ਾਰਾ।
ਕੇਕ ਵੀ ਦੋ ਵਾਰੀ ਖਾ ਲਿਆ।
ਦੋ ਵਾਰੀ ਕੇਕ ਖਾਦਾ ਸਾਹਿਬ ਨੇ।
ਹਾਂ, ਕੁਦਰਤ, ਬੈਲੂਨ ਨਾਲ ਕਿੰਨਾ ਖੇਡੇ ਨਾ ਆਪਾਂ।
ਟਾਈਮ ਹੋ ਗਿਆ ਹੁਣ।
ਕਿੰਨਾ?
ਟਾਈਮ ਤਾਂ ਲਗਭਗ 9:45 ਹੋ ਗਏ ਬਾਈ।
9:45 ਦੇ ਕਰੀਬ ਹੋ ਗਿਆ।
ਨਹਿਰੋ ਨਹਿਰ ਏਰੀਆ ਖਤਰਨਾਕ ਏਰੀਆ ਹੈ ਵੈਸੇ ਰਾਤ ਨੂੰ ਡਰਾਈਵਿੰਗ ਲਈ। ਚਲੋ ਫਿਰ ਵੀ ਕਹਿੰਦੇ ਟਰੱਕਾਂ ਵਾਲੇ ਬਾਈ ਆਉਂਦੇ ਜਾਂਦੇ ਆ।
ਚਲੋ।
ਚਲੋ ਬਈ।
ਸ਼ੀਸ਼ਾ ਖੋਲਿਆ ਹੋਇਆ।
ਸ਼ੀਸ਼ਾ ਖੁੱਲਾ ਜੀ, ਕਰਤਾ ਬੰਦ। ਲੋ ਵੀ ਮਿੱਤਰੋ, ਲੋ ਰੱਬ ਦਾ ਨਾਮ, ਖਿੱਚ ਦੋ ਕੁੰਡਾ ਕਹਿੰਦੇ।
ਹੋ ਗਿਆ। ਸਵਾਲ ਹੋ ਗਿਆ ਇਸ ਮਾੜਾ ਮੋਏ ਮੋਏ ਹੋ ਗਿਆ। ਦੇਖ ਲਓ, ਪੈਟਰੋਲ ਪੰਪ ਕੋਈ ਖੁੱਲਾ ਨਹੀਂ।
ਪੈਟਰੋਲ ਹੋ ਗਿਆ ਗੱਡੀ 'ਚ ਖਤਮ, ਪੈਟਰੋਲ ਪੰਪ ਕੋਈ ਖੁੱਲਾ ਨਹੀਂ ਹੈਗਾ ਤੇ ਹੁਣ ਸਾਨੂੰ ਜਾਣਾ ਪੈਣਾ ਰਤੋਂ, ਜੋ ਕਿ ਪਿੰਡ ਕਿਉਂਕਿ ਨੇੜੇ ਸੀਗਾ 5 ਕਿਲੋਮੀਟਰ ਦੀ ਦੂਰੀ ਤੇ। ਸੋ ਅਸੀਂ ਹੁਣ ਪਿੰਡ ਨੂੰ ਗੱਡੀ ਪਾ ਲਈ ਕਿਉਂਕਿ ਲੁਧਿਆਣੇ ਦਾ ਵਾਪਸੀ ਹੁਣ ਹੋ ਨਹੀਂ ਸਕਣੀ।
ਹੋਰ ਕਿਆ?
ਪੈਟਰੋਲ ਪੰਪ ਵਾਲਿਆਂ ਕੋਲੇ ਗਏ, ਉਹ ਕਹਿੰਦੇ ਸਵੇਰੇ 6 ਵਜੇ ਖੁੱਲਣਗੇ।
ਹੋਰ ਕਿਆ?
ਸੋ ਹੁਣ ਸਾਡਾ ਤਾਂ ਮੋਏ ਮੋਏ ਹੀ ਹੈ ਇਹ।
ਹੋਰ ਕਿਆ, ਹੁਣ ਫਿਰ ਅੱਜ ਦਾ ਦਿਨ ਉੱਥੇ ਹੀ ਰਹਿਣਾ ਪੈਣਾ ਆਪਾਂ ਨੂੰ।
ਅੱਜ ਦੀ ਰਾਤ ਪੁੱਤ ਉੱਥੇ ਹੀ ਕੱਟਣੀ ਪੈਣੀ ਹੈ, ਦਿਨ ਤਾਂ ਲੰਘ ਗਿਆ। ਚਲੋ ਫਿਰ ਹੁਣ ਤਾਂ ਲੁਧਿਆਣੇ ਆਪਾਂ ਪਹੁੰਚਾਂਗੇ। ਹੁਣ ਆ ਪਿੰਡਾਂ ਦੇ ਰਸਤੇ ਵੀ ਦੇਖ ਲਓ, ਇੱਕ ਤਾਂ ਇੰਨੀ ਰਾਤ, ਤਕਰੀਬਨ 10 ਵੱਜ ਗਏ, ਹਨੇਰਾ ਘੁੱਪ ਛਾਇਆ ਪਿਆ ਤੇ ਰਸਤੇ ਬੁਰੇ ਹਾਲ। ਰਤੋਂ ਬੋਰਡ ਤੇ ਲੈ ਵੀ ਮਿੱਤਰੋ, ਆ ਗਿਆ ਪਿੰਡ ਰਤੋਂ। ਲਓ ਜੀ, ਇੱਥੇ ਤੱਕ ਤਾਂ ਅਸੀਂ ਪਹੁੰਚ ਗਏ, ਇੱਥੇ ਤੱਕ ਤਾਂ ਗੱਡੀ ਨੇ ਦਿੱਤਾ ਸਾਡੀ ਨੇ ਸਾਥ। ਹੁਣ ਸਵੇਰੇ ਦੇਖਾਂਗੇ ਕੀ ਬਣਦੀ ਹੈ ਕਹਾਣੀ। ਲੈ ਵੀ ਮਿੱਤਰੋ, ਘਰੇ ਤਾਂ ਪਹੁੰਚ ਗਏ ਆ, ਦੇਖਦੇ ਆ ਹੁਣ ਕੁੰਡਾ ਖੁੱਲਣ ਨੂੰ ਕਿੰਨਾ ਟਾਈਮ ਲਾਉਂਦੇ ਆ ਮੰਮੀ। ਉਧਰ ਰੁਕ ਜਾ 2 ਮਿੰਟ ਪੁੱਤ, ਕੁੰਡਾ ਤਾਂ ਖੋਲ ਲੈਂਦੇ। ਮਾਮਾ ਹੀ ਨਿਕਲਿਆ ਏ, ਮਾਮਾ ਜੀ ਨੇ ਖੋਲਤਾ ਕੁੰਡਾ। ਮਾਮਾ ਜੀ ਵੀ ਦੇਖ ਕੇ ਹੈਰਾਨ ਹੋ ਗਏ ਵੀ ਇਹ ਕਿਹੜੇ ਟਾਈਮ ਕਿੱਧਰੋਂ ਆ ਗਏ। ਚਲੋ ਜੀ, ਹੁਣ ਆਪਾਂ ਸਵੇਰੇ ਮਿਲਦੇ ਆ ਫਿਰ ਤੁਹਾਨੂੰ। ਆ ਸਵੇਰੇ ਸਵੇਰੇ ਦੇਖੋ ਉੱਠ ਕੇ ਕੁਦਰਤ ਆਪਣੇ ਫੋਨ ਦੇ ਵਿੱਚ ਮਸਤ ਨਜ਼ਾਰੇ ਮਾਮਾ ਜੀ ਦੇ ਨਾਲ। ਇੱਧਰ ਪਾਠ ਸੁਣਦੇ ਹੋਏ ਮਨ ਆਇਆ ਕੀ ਲੈ ਕੇ। ਹਾਂ ਹਾਂ, ਡੋਗੀ ਹੋਣੀ। ਹੈਲੋ। ਆ ਕੁਦਰਤ ਦੇਖੋ ਨਾ, ਛੋਟੀ ਨਾਲ ਪੰਗੇ ਲੈਂਦਾ। ਇਹ ਕਿੱਦਾਂ ਦੇਖਦੀ ਕੁਦਰਤ? ਕੁਦਰਤ ਤੈਨੂੰ ਕਿੱਦਾਂ ਦੇਖਦੀ ਹੈ ਇਹ? ਲੈ ਵੀ ਨਵੇਂ ਘਰ ਤੋਂ ਪੁਰਾਣੇ ਘਰ 'ਚ ਹੈ ਕੁਦਰਤ।
ਸਰਪ੍ਰਾਈਜ਼ ਦੇਣ ਚੱਲੇ।
ਇਹ ਸਰਪ੍ਰਾਈਜ਼ ਆ। ਹਾਂ, ਇਹਨਾਂ ਨੂੰ ਲੱਗਦਾ ਹੋਊਗਾ ਅਸੀਂ ਲੁਧਿਆਣੇ ਚਲੇ ਗਏ, ਹਨਾ। ਉਹ ਖੋਲੋ ਬਈ।
ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਹੁੰਦਾ ਕਿੱਧਰ।
ਇਹਨਾਂ ਨੂੰ ਲੱਗਦਾ ਸੀ ਲੁਧਿਆਣੇ ਪਹੁੰਚ ਗਏ, ਪਰ ਅਸੀਂ ਤਾਂ ਇੱਥੇ ਹੀ ਆ। Happy birthday to you, happy birthday to you, happy birthday to you. Surprise, happy birthday. ਅੱਜ ਜਵਾਕਾਂ ਨੇ ਇੱਕੋ ਛੋਟੀ ਕੁੜੀ ਨੂੰ ਨਾ ਸਤਾਇਆ ਪਿਆ ਵਾ। ਆਪੇ ਲੁੱਕ ਜਾਂਦੇ ਆ ਦੋਨੇ ਜਣੇ, ਐਡੇ ਤੇਜ਼ ਨੇ, ਉਹਨੂੰ ਹਾਕ ਮਾਰਦੇ, ਉਹ ਵਿਚਾਰੀ ਲੱਭਦੀ ਫਿਰਦੀ ਆ। ਆਊਗੀ, ਦੇਖਿਓ।
ਥੱਕ ਗਈ ਉਹ।
ਆਹ ਦੇਖੋ, ਇਹਨੂੰ ਵਿਚਾਰੀ ਨੂੰ ਥਕਾਇਆ ਪਿਆ ਇਹਨਾਂ ਨੇ। ਆਹ ਲੱਭ ਲਿਆ।
ਪਿੱਛੇ ਪਿੱਛੇ ਪਿੱਛੇ, ਬਸ ਕਰੋ ਪੁੱਤ, ਥੱਕ ਗਈ। ਰਹਿਣ ਦੇ ਬਸ। ਜਾਂ ਪਜਾਮੀ
ਆ ਗਿਆ ਪਿੰਡਾਂ ਦਾ ਖਾਣਾ, ਦੇਖੋ ਤਾਂ ਆਲੂ ਦੇ ਪਰੌਂਠੇ, ਮੱਖਣ, ਦਹੀਂ ਤੇ ਚੱਕ ਕੰਗਣੀ ਵਾਲਾ ਗਲਾਸ ਲੱਸੀ ਦਾ। ਇਹ ਆ ਹਾਈ ਕੈਲਰਾਈਜ਼। ਆਹ ਕੁੜੀ ਹਟਦੀ ਨਹੀਂ ਹੈਗੀ, ਇੱਕ ਤਾਂ ਇੰਨਾ ਖਵਾਉਂਦੀ ਆ ਨਾ ਇਹ। ਰੋਟੀਆਂ ਚੁੱਲ੍ਹੇ ਤੇ ਲਾਹੁੰਦੀ ਹੋਈ।
ਤਾਂ ਦੇਖ ਲੈ ਖਿੰਡਿਆ ਹੋਇਆ।
ਲੈ, ਸਿਰ ਨੂੰ ਕੀ ਹੁੰਦਾ ਵਾ, ਤੂੰ ਦੇਖ ਇੱਧਰ। ਆਲੂ ਵਾਲੀ ਰੋਟੀ। ਆ ਇੱਧਰ ਕਾਓ। ਆ ਮਾਮੀ ਕਹਿੰਦੀ ਬੇਇੱਜ਼ਤੀ ਹੁੰਦੀ ਆ ਬਾਈ। ਬਿਨਾਂ ਵਿਆਹ ਦੇ ਸਾਡੀ ਮਾਮੀ ਕਹਿੰਦੇ ਆਲੂ ਵਾਲੇ ਪਰੌਂਠੇ ਚੁੱਲ੍ਹੇ ਤੇ ਲਾਹੁੰਦੀ ਹੋਈ। ਦੇਖੋ ਵੀ ਨਜ਼ਾਰੇ ਹੈ। ਜਿਹੜੇ ਚੁੱਲ੍ਹੇ ਤੇ ਰੋਟੀ ਪੱਕਦੀ ਆ ਨਾ, ਉਹਦਾ ਸਵਾਦ ਹੀ ਵੱਖਰਾ ਹੁੰਦਾ ਆ। ਗੈਸਾਂ ਗੂਸਾਂ ਵਾਲੇ ਥੋੜ੍ਹੀਆਂ ਗੈਸਾਂ ਹੀ ਭਰ ਜਾਂਦੀਆਂ ਢਿੱਡਾਂ 'ਚ। ਚੁੱਲ੍ਹੇ ਨਾਲ ਸਾੜ ਪੈਦਾ ਹੁੰਦਾ ਢਿੱਡ 'ਚ ਵੀ ਧਮਾਕੇ ਹੁੰਦੇ ਆ। ਲੈ ਵੀ, ਇੱਧਰ ਦੇਖੋ ਤਾਂ ਸਾਡੇ ਜਾਨਵਰ। ਨਜ਼ਾਰੇ ਆ। ਥੋੜ੍ਹੀ ਜਿਹੀ ਸਬਜ਼ੀਆਂ ਜਿਹੀਆਂ ਲਾਈਆਂ ਹੋਈਆਂ। ਪਿੰਡਾਂ ਦਾ ਤਾਂ ਇਹੀ ਨਜ਼ਾਰਾ ਬਾਈ, ਕੱਚੀ ਜਗ੍ਹਾ ਵੀ ਹੁੰਦੀ ਆ। ਆਹ ਦੇਖੋ, ਆਪਦੇ ਨਜ਼ਾਰੇ ਆ ਬਾਈ ਸਿਫਤ ਦੇ ਕਹਿੰਦੇ ਆ। ਚੱਕ ਦੇ ਫੱਟੇ, ਚੱਕ ਦੇ, ਤੋੜ ਦੇ ਕੱਪ, ਨੱਪ ਦੇ ਕਿੱਲੀ। ਹਾਂਜੀ।
ਨਿਆਣੇ ਖੇਲਦੇ, ਬਾਹਰ ਹੀ ਰਹਿਣ ਦੋ।
ਲੈ, ਆ ਮਾਮਾ ਜੀ ਪੱਠੇ ਲੈ ਕੇ ਆਏ, ਮੈਨੂੰ ਲੱਗਦਾ ਪੱਠੇ ਲੈ ਕੇ ਆਏ ਆ। ਲੈ ਚੱਕ ਫੇਰ ਮਾਮਾ ਜੀ ਦਾ ਵੀ ਵਲੌਗ ਬਣੂਗਾ ਹੁਣ। ਸਤਿ ਸ਼੍ਰੀ ਅਕਾਲ ਮਾਮਾ ਜੀ। ਸਤਿ ਸ਼੍ਰੀ ਅਕਾਲ। ਹਾਂ, ਲੈ ਮਾਮਾ ਜੀ ਤਾਂ ਲਿਆਏ ਬਈ ਪੱਠੇ, ਕਹਿੰਦੇ ਵੀ ਹੈਂ ਜਾਨਵਰਾਂ ਨੂੰ ਐ ਪੂਰਾ ਗੱਡ ਕੇ। ਟਰੈਕਟਰ ਲੈ ਵੀ ਸਿਫਤ ਆ ਗਈ, ਸਿਫਤ ਆ ਗਈ ਚੱਕਣ ਬਈ ਟਰੈਕਟਰ।
ਹੈਲੋ ਬਫੈਲੋ, ਬਫੈਲੋ ਖੜੀਆਂ ਹੋ ਗਈਆਂ ਬਾਈ। ਆ ਜੀ। ਕੁਦਰਤ ਦੇਖਦਾ ਖੜਾ। ਆ ਇਹਦੀ ਕੁੜੀ ਆ ਹਨਾ। ਆ ਦੇ, ਕਹਿੰਦੀ ਆ ਜਾ, ਆਵਾਂ। ਦੇਖਦੀ ਆ ਨਾ। ਲਓ ਵੀ, ਹੁਣ ਆਪਾਂ ਚੱਲੇ ਆ ਲੁਧਿਆਣੇ ਨੂੰ। ਤੇਲ ਪਵਾ ਲਈਏ ਪਹਿਲਾਂ, ਤੇਲ, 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 ਜਿਹਦੇ ਕਰਕੇ ਪੰਗਾ ਪਿਆ ਤੇਲ। ਪਹਿਲਾਂ ਇਹੀ ਪਵਾਵਾਂਗੇ ਹੁਣ। ਬਹਿ ਗਏ ਵੀ ਸਾਰੇ? ਆ ਜਾਓ ਵੀ, ਆ ਜਾਓ। ਚਲੋ ਜੀ, ਚੱਲੀਏ ਲੁਧਿਆਣੇ।
ਕਮੀ ਮਹਿਸੂਸ ਮੇਰੀ ਹੁੰਦੀ ਆ ਕਿ ਨਹੀਂ, ਦੱਸ ਦਿਲ ਨਾਲ ਸਲਾਹ ਕਰਕੇ। ਹੁਣ ਵੀ ਕੋਈ ਲੱਗ ਜਾ ਜਤਾਉਂਦੀ ਆ ਕਿ ਨਹੀਂ, ਬਿਨਾਂ ਗੱਲੋਂ ਲੜ ਲੜ ਕੇ। ਹੁਣ ਤੂੰ ਅੱਗੇ ਚ ਆ ਜਾ ਮੁੜ ਕੇ, ਵਾਸਤਾ ਤੈਨੂੰ ਕਹਿੰਨੀ ਆ।
ਤੰਗ ਪੁਲ।
ਅੱਜ ਵੀ ਰਿਪੀਟ ਉੱਤੇ ਗਾਣੇ ਸੁਣਦੀ ਤੂੰ ਜਿਹੜੇ ਫੇਰ ਮੈਂ ਪਾਰਟੀ ਤੇ ਗਾਏ।
4, 5, 6, 7, 8, 9,
ਵਿੱਚ ਪਿਆਰ ਥਾ ਵੀ ਕਿ
ਹੁਣ ਅਸੀਂ ਪਹੁੰਚੇ ਹਾਂ ਕਟਾਣਾ ਸਾਹਿਬ ਗੁਰਦੁਆਰਾ ਸਾਹਿਬ ਤੇ, ਕਿਉਂਕਿ ਰਸਤੇ ਵਿੱਚ ਪੈਂਦਾ ਸੀਗਾ ਤੇ ਮਨ ਹੋਣੀ ਕਹਿੰਦੇ ਮੱਥਾ ਜ਼ਰੂਰ ਟੇਕ ਕੇ ਜਾਣਾ। ਸੋ ਗੁਰਦੁਆਰਾ ਸਾਹਿਬ ਬਹੁਤ ਹੀ ਖੁੱਲਾ ਡੁੱਲਾ, ਬਹੁਤ ਹੀ ਸ਼ਾਨਦਾਰ, ਨਹਿਰ ਦੇ ਕੰਢੇ ਬਣਿਆ ਹੋਇਆ।
यहाँ पे तो स्कूटर चला सकते हो। ਬੱਕਰੀ ਦੇਖੀ ਸੀ ਨਾ।
ਵਾਹਿਗੁਰੂ ਜੀ। ਹਾਂ।
Buy now, pay later.